ਪਾਣੀ ਦਾ ਸੰਕਟ ਤਾਂ ਦਿੱਲੀ ਦੇ ਵਿੱਚ ਨਜ਼ਰ ਆ ਰਿਹਾ ਹੈ, ਪਰ ਇਸ ਦੀ ਸਿਆਸਤ ਪੰਜਾਬ ਤੱਕ ਪਹੁੰਚ ਗਈ ਹੈ। Punjab, Haryana ਤੇ ਦਿੱਲੀ ਤਿੰਨ ਇਸ ਵੇਲੇ ਜਿਹੜੇ ਸੂਬੇ ਨੇ ਇਸ ਦੇ ਨਾਲ ਜੁੜੇ ਹੋਏ ਨੇ। ਇੱਕ ਪਾਸੇ ਜ਼ਿਕਰ ਜੇ ਕੀਤਾ ਜਾਵੇ ਦਿੱਲੀ ਦੇ ਵਿੱਚ ਪਾਣੀ ਸੰਕਟ ਨੂੰ ਲੈ ਕੇ ਜਿਹੜਾ ਅਨਸ਼ਨ ਕੀਤਾ ਜਾ ਰਿਹਾ ਹੈ, ਦੂਸਰੇ ਪਾਸੇ ਐਸਵਾਈਐਲ ਦਾ ਮੁੱਦਾ ਹੁਣ ਇਸ ਦੇ ਵਿਚਾਲੇ ਉੱਠਦਾ ਹੋਇਆ ਨਜ਼ਰ ਆਇਆ। ਇੱਕ ਪਾਸੇ ਸੀਐਮ ਨਾਇਬ ਸੈਣੀ ਦੇ ਵੱਲੋਂ ਦੀ ਬਿਆਨ ਦਿੱਤਾ ਜਾਂਦਾ ਹੈ, ਕਹਿੰਦੇ ਨੇ ਕਿ Punjab ਨੇ ਕਿਉਂਕਿ ਹਰਿਆਣੇ ਦਾ ਪਾਣੀ ਰੋਕਿਆ ਹੋਇਆ ਹੈ, Punjab ਦੇ ਹਿੱਸੇ ਦਾ ਪਾਣੀ Punjab ਰੋਕੀ ਬੈਠਾ ਹੈ, ਜੇਕਰ Punjab ਦੇਵੇ ਪਾਣੀ ਤਾਂ ਫਿਰ ਪਾਣੀ ਦੀ ਕਿੱਲਤ ਦੂਰ ਹੋ ਸਕਦੀ ਹੈ। ਤਾਂ ਦਿੱਲੀ ਨੂੰ ਪਹਿਲਾਂ ਹੀ ਅਸੀਂ ਵਾਧੂ ਪਾਣੀ ਦੇ ਰਹੇ ਹਾਂ, ਇਸ ਦਾ ਜ਼ਿਕਰ ਵੀ ਕੀਤਾ ਗਿਆ। ਹਾਲਾਂਕਿ ਸਭ ਤੋਂ ਪਹਿਲੇ ਇਸ ਪੂਰੇ ਮਸਲੇ ਨੂੰ ਜੇਕਰ ਸਮਝੀਏ ਤਾਂ ਦਿੱਲੀ ਦੇ ਵਿੱਚ ਪਾਣੀ ਦਾ ਸੰਕਟ ਗਹਿਰਾਇਆ ਹੋਇਆ। ਉਧਰ ਸੁਪਰੀਮ ਕੋਰਟ ਦੇ ਵਿੱਚ ਇਹ ਮਾਮਲਾ ਗਿਆ ਸੀ, ਸੁਪਰੀਮ ਕੋਰਟ ਦੇ ਵੱਲੋਂ ਹਿਮਾਚਲ ਨੂੰ ਕਿਹਾ ਗਿਆ ਕਿ ਪਾਣੀ ਜਿਹੜਾ ਉਹ ਦਿੱਲੀ ਨੂੰ ਦਿੱਤਾ ਜਾਵੇ, ਪਰ ਜਿਹੜਾ ਹਿਮਾਚਲੋਂ ਪਾਣੀ ਜਾਣਾ ਉਹ ਵੀ Haryana ਹੋ ਕੇ ਜਾਣਾ ਹੈ, ਵਾਇਆ Haryana ਜਦੋਂ ਪਾਣੀ ਜਾਣਾ ਹੈ ਤਾਂ Haryana ਦੇ ਵੱਲੋਂ ਦੀ ਇਹ Haryana ਦੇ ਉੱਤੇ ਇਲਜ਼ਾਮ ਲੱਗ ਰਹੇ ਨੇ ਕਿ Haryana ਦੇ ਵੱਲੋਂ ਦੀ ਪਾਣੀ ਨਹੀਂ ਦਿੱਤਾ ਜਾ ਰਿਹਾ, ਸੌ ਐਮ ਜੀ ਪਾਣੀ ਘੱਟ ਦਿੱਤਾ ਜਾ ਰਿਹਾ, ਯਾਨੀ ਕਿ ਸੌ ਮਿਲੀਅਨ ਗੈਲਨ ਪਾਣੀ ਘੱਟ Haryana ਦੇ ਰਿਹਾ ਹੈ ਦਿੱਲੀ ਨੂੰ, ਜੋ ਇਲਜ਼ਾਮ ਦਿੱਲੀ ਦੇ ਵੱਲੋਂ ਲਗਾਏ ਜਾ ਰਹੇ ਨੇ। ਹਾਲਾਂਕਿ Haryana ਲਗਾਤਾਰ ਇਹ ਗੱਲ ਕਹਿ ਰਿਹਾ ਹੈ ਕਿ ਜਿੰਨਾ ਅਸੀਂ ਪਾਣੀ ਦਿੰਦੇ ਸੀਗੇ ਉਸ ਤੋਂ ਵੀ ਵੱਧ ਪਾਣੀ ਅਸੀਂ ਇਸ ਵੇਲੇ ਦਿੱਲੀ ਨੂੰ ਦੇ ਰਹੇ ਹਾਂ, ਪਰ ਇਸੇ ਸਭ ਦੇ ਵਿਚਾਲੇ ਹੁਣ ਮਾਮਲਾ ਐਸਵਾਈਐਲ ਦਾ ਉੱਠਿਆ। ਸੀਐਮ ਨਾਇਬ ਸੈਣੀ ਨੇ ਕੀ ਕਿਹਾ, ਪਹਿਲਾਂ ਤੁਹਾਨੂੰ ਉਹ ਸੁਣਾਉਂਦੇ।
हमारे प्रदेश के अंदर जो आपने कहा है पानी की, क्योंकि Punjab ने हमारा पानी रोक रखा है, वो बिल्कुल आपने ठीक कहा है, क्योंकि उस पानी को Punjab अगर हमें देता है तो हमारे किसान की जो भूमि जो प्यासी है और वो उस किसान के खेत के अंदर वो पानी चला जाएगा। परंतु जिस प्रकार का आरोप दिल्ली सरकार लगा रही है वो अनर्गल अनर्थक वो आरोप हैं, वो ऐसे आरोप नहीं लगाने चाहिए। पिछले वर्ष भी शायद आतिशी को ये मालूम होगा कि उन्होंने कोर्ट में जाकर के भी एप्लीकेशन दिया था कि Haryana हमें पानी नहीं दे रहा है, परंतु जो पानी डिस्ट्रीब्यूशन का कार्य था, जितना उन्होंने कोर्ट ने भी तय किया था कि इतना पानी दिल्ली को चाहिए, उस पानी का सोया करके Haryana दे रहा है। क्योंकि दिल्ली के लोग, हम सब, कोई व्यक्ति प्यासा ना रहे, हमारी ये संस्कृति के अंदर है पीने।
ਤਾਂ ਆਮ ਆਦਮੀ ਪਾਰਟੀ ਤੋਂ ਨੀਲ ਗਰਗ ਇਸ ਵੇਲੇ ਸਾਡੇ ਨਾਲ ਫੋਨ ਲਾਈਨ ਦੇ ਉੱਤੇ ਬਣੇ ਹੋਏ ਨੇ। ਗਰਗ ਸਾਹਿਬ, ਪਹਿਲਾ ਮਾਮਲਾ ਹਿਮਾਚਲ, ਦਿੱਲੀ ਤੇ Haryana ਦੇ ਦਰਮਿਆਨ ਸੀਗਾ, ਹੁਣ Punjab ਵੀ ਜਿਹੜਾ ਹੈ ਇਸ ਮਸਲੇ ਦੇ ਵਿੱਚ ਆ ਗਿਆ, ਯਾਨੀ ਕਿ ਨਾਇਬ ਸੈਣੀ ਕਹਿ ਰਹੇ ਨੇ ਕਿ ਜੇਕਰ Punjab ਦਾ ਪਾਣੀ ਦੇਵੇ, ਐਸਵਾਈਐਲ ਦਾ ਜ਼ਿਕਰ ਹੁਣ ਹੋਇਆ ਇਸ ਸਾਰੇ ਮਸਲੇ ਦੇ ਵਿੱਚ, ਕਿਵੇਂ ਦੇਖ ਰਹੇ ਹੋ ਇਸ ਮਸਲੇ ਨੂੰ? ਕੀ ਇਹ ਸਿਆਸਤ ਹੀ ਹੈ ਜਾਂ ਫਿਰ ਵਾਕਈ ਜੇਕਰ Punjab ਪਾਣੀ ਦੇ ਦੇਵੇ Haryana ਨੂੰ ਤਾਂ ਦਿੱਲੀ ਤੱਕ ਪਹੁੰਚ ਸਕਦਾ, ਕਿਉਂਕਿ ਦਿੱਲੀ 'ਚ ਵੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ, Punjab ਦੇ ਵਿੱਚ ਵੀ?
ਅਨੂ ਜੀ ਦੇਖੋ, ਮਤਲਬ ਇਸ ਤੋਂ ਭੈੜੀ ਸਿਆਸਤ ਨਹੀਂ ਹੋ ਸਕਦੀ। ਦਿੱਲੀ ਤੇ ਹਰਿਆਣੇ ਦਾ ਮਸਲਾ ਅੱਡ ਹੈਗਾ, Punjab ਦੇ ਐਸ ਵਾਈ ਐਲ ਦਾ ਮੁੱਦਾ ਅੱਡ ਹੈਗਾ। ਐਸ ਵਾਈ ਐਲ ਮੁੱਦਾ ਕਿੰਨੇ ਸਾਲਾਂ ਤੋਂ, ਕਿੰਨੇ ਦਹਾਕਿਆਂ ਤੋਂ ਲਗਾਤਾਰ ਮੁੱਦਾ ਹੈ ਔਰ ਕੋਰਟ ਦੇ, ਸੁਪਰੀਮ ਕੋਰਟ ਦੇ ਵਿੱਚ ਉਹ ਕੇਸ ਹੈਗਾ, ਜਿੱਥੇ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਆਪਣਾ ਬਿਲਕੁਲ ਮਜ਼ਬੂਤੀ ਦੇ ਨਾਲ ਉੱਥੇ ਪੱਖ ਰੱਖਿਆ ਹੈਗਾ ਕਿ ਸਾਡੇ ਕੋਲੇ ਪਾਣੀ ਨਹੀਂ ਹੈਗਾ, ਇਸ ਕਰਕੇ ਅਸੀਂ ਨਹੀਂ ਦੇ ਸਕਦੇ। ਪਰ ਜਿੱਥੋਂ ਤੱਕ Haryana ਤੇ ਦਿੱਲੀ ਦਾ ਸੰਬੰਧ ਹੈਗਾ, ਹਿਮਾਚਲ ਦਾ ਸੰਬੰਧ ਹੈਗਾ, ਇਹਨਾਂ ਦਾ ਇੱਕ ਐਗਰੀਡ ਸਮਝੌਤਾ ਹੈਗਾ ਔਰ ਉਸ ਸਮਝੌਤੇ ਦੇ ਮੁਤਾਬਕ ਇਹਨਾਂ ਨੇ ਦਿੱਲੀ ਨੂੰ ਪਾਣੀ ਦੇਣਾ ਹੁੰਦਾ ਔਰ ਹਿਮਾਚਲ ਤੋਂ ਹੀ ਜਮਨਾ ਦਾ ਜਿਹੜਾ ਪਾਣੀ ਪਾਣੀ ਹੈਗਾ ਉਹ ਆਉਂਦਾ ਹੈਗਾ।
ਜੀ
ਉਸ ਦਾ Punjab ਦੇ ਪਾਣੀ ਨਾਲ ਕੋਈ ਲੈਣਾ ਦੇਣਾ ਨਹੀਂ ਹੈਗਾ। ਅੱਜ ਦਿੱਲੀ ਦੇ ਵਿੱਚ ਅਠਾਈ ਲੱਖ ਤੋਂ ਵੱਧ ਜਿਹੜੇ ਲੋਕ ਨੇ ਜਿਹੜੇ ਉਹ ਕਿਸ ਤਰ੍ਹਾਂ ਪਾਣੀ ਦੇ ਲਈ ਪਿਆਸੇ ਤਰਾਹ ਤਰਾਹ ਕਰ ਰਹੇ ਹੈਗੇ ਆ।
ਜੀ
ਬੀਜੇਪੀ ਦੀ ਜਿਹੜੀ ਹੈਗੀ ਹੈ ਹਰਿਆਣੇ ਦੀ ਸਰਕਾਰ ਨੂੰ ਇਸ ਦੇ ਉੱਤੇ ਸ਼ਰਮ ਆਉਣੀ ਚਾਹੀਦੀ ਹੈ। ਇਸ ਤਰ੍ਹਾਂ ਦੀ ਰਾਜਨੀਤੀ ਇਹਨਾਂ ਨੂੰ ਨਹੀਂ ਕਰਨੀ ਚਾਹੀਦੀ।
ਠੀਕ ਹੈ ਗਰਗ ਸਾਹਿਬ, ਤੁਸੀਂ ਕਹਿ ਰਹੇ ਹੋ ਕਿ ਤੁਸੀਂ ਕਹਿ ਰਹੇ ਹੋ ਕਿ ਸ਼ਰਮ ਆਉਣੀ ਚਾਹੀਦੀ ਹੈ Haryana ਨੂੰ ਜੋ ਸਿਆਸਤ ਇਸ ਦੇ ਉੱਤੇ ਕਰ ਰਹੇ ਨੇ।
Punjab ਦਾ ਕੇਸ ਤੇ ਹਰਿਆਣੇ ਨਾਲ ਬੜਾ ਸਪਸ਼ਟ ਹੈਗਾ।
ਤਾਂ Haryana ਬੀਜੇਪੀ ਤੋਂ ਸਾਡੇ ਨਾਲ ਵਿਰੇਂਦਰ ਚੌਹਾਨ ਜੁੜੇ ਵੀ ਹੋਏ ਨੇ। ਵਿਰੇਂਦਰ ਜੀ, ਕਿਵੇਂ ਦੇਖ ਰਹੇ ਹੋ? ਕਹਿੰਦੇ ਕਿ ਮਸਲੇ ਦੋਵੇਂ ਅੱਡ-ਅੱਡ ਨੇ, ਇੱਕ ਪਾਸੇ ਯਮੁਨਾ ਦੇ ਰਾਹੀਂ ਪਾਣੀ ਜਿਹੜਾ ਉਹ ਦਿੱਲੀ ਨੂੰ ਜਾਣਾ, ਹਰਿਆਣੇ ਦੇ ਵਾਇਆ ਹੋ ਕੇ ਜਾਣਾ, ਪਰ Punjab ਦੇ ਇਸ ਦੇ ਵਿੱਚ ਕੀ ਲੈਣਾ ਦੇਣਾ? ਐਸਵਾਈਐਲ ਦਾ ਮਸਲਾ ਕਿੱਥੋਂ ਆ ਗਿਆ?
ਜਿਹੜੇ Punjab ਦੇ ਲੋਕੀ ਸਾਨੂੰ ਹਰਿਆਣੇ ਨੂੰ ਜਿਹੜੇ ਉਪਦੇਸ਼ ਦੇ ਰਹੇ ਨੇ ਕਿ ਦਿੱਲੀ ਨੂੰ ਪਾਣੀ ਦੇਣਾ ਚਾਹੀਦਾ ਹੈ, ਉਹਨਾਂ ਨੂੰ ਸ਼ਰਮ ਆਣੀ ਚਾਹੀਦੀ ਹੈ ਆਮ ਆਦਮੀ ਪਾਰਟੀ ਦੇ ਜਿਹੜੇ ਲੀਡਰ ਨੇ ਕਿ ਬਈ ਜਿਹੜੇ ਤੁਸੀਂ ਦਿੱਲੀ 'ਚ ਸਾਡੇ ਤੋਂ ਪਾਣੀ ਮੰਗ ਰਹੇ ਹੋ ਤੇ Punjab 'ਚੋਂ ਜਿਹੜਾ ਪਾਣੀ ਸਾਨੂੰ ਮਿਲਣਾ ਐਸ ਵਾਈ ਐਲ ਦੇ ਰਾਹੀਂ, ਉਹ ਦੇਣ ਦੇਣ ਨੂੰ ਤੁਸੀਂ ਤਿਆਰ ਨਹੀਂ ਹੋ। ਇਦਾਂ ਦੀ ਦੋਹਰੀ ਨੀਤੀ, ਦੋਗਲੀ ਨੀਤੀ ਕਿੱਦਾਂ ਚੱਲੇਗੀ? ਇਹਨਾਂ ਨੂੰ ਕੀ ਹੱਕ ਹੈ ਸਾਨੂੰ ਉਪਦੇਸ਼ ਦੇਣ ਦਾ? ਇੱਕ ਗੱਲ ਹੋਰ ਨੋਟ ਕਰ ਲਓ, ਤੁਸੀਂ ਵੀ ਕਰ ਲਓ ਤੇ ਆਮ ਆਦਮੀ ਪਾਰਟੀ ਵਾਲੇ ਵੀ ਕਰ ਲੈਣ। Haryana ਦਿੱਲੀ ਨੂੰ, ਦੇਸ਼ ਦੀ ਰਾਜਧਾਨੀ ਨੂੰ ਜਿੰਨਾ ਪਾਣੀ ਦੇਣਾ ਬਣਦਾ ਹੈ, ਉਸ ਤੋਂ ਵੱਧ ਪਾਣੀ Haryana ਦੇ ਰਿਹਾ ਹੈ, ਆਪਣਾ ਪੇਟ ਕੱਟ ਕੇ ਦੇ ਰਿਹਾ ਹੈ, ਆਪਣੇ ਹਰਿਆਣੇ ਦੀ ਧਰਤੀ ਦਾ, ਹਰਿਆਣੇ ਦੇ ਪੁੱਤਰਾਂ ਦੇ ਹਿੱਸੇ ਦਾ ਪਾਣੀ ਉਹ ਦਿੱਲੀ ਨੂੰ ਦੇ ਰਹੇ ਆ ਬਈ, ਪਹਿਲਾਂ ਹੀ ਦੇ ਰਹੇ ਆ, ਜਿੰਨਾ ਇਹਨਾਂ ਦਾ ਬਣਦਾ ਉਸ ਤੋਂ ਵੱਧ ਦੇ ਰਹੇ ਆ।
ਪਰ ਚੌਹਾਨ ਸਾਹਿਬ ਕਹਿ ਰਹੇ ਨੇ ਕਿ ਸੌ ਮਿਲੀਅਨ ਗੈਲਨ ਪਾਣੀ ਘੱਟ ਦੇ ਰਹੇ ਹੋ ਤੁਸੀਂ।
ਇਹ ਦਿੱਲੀ ਦਿੱਲੀ 'ਚ ਦਿੱਲੀ 'ਚ ਇਹ ਆਪਣੇ ਦਿੱਲੀ 'ਚ ਇਹ ਇਹਨਾਂ ਦੇ ਕੋਲ ਇੰਨੀ ਕਪੈਸਿਟੀ ਨਹੀਂ ਹੈਗੀ ਅੱਜ ਕਿ ਜੇ ਤੁਸੀਂ Punjab ਤੋਂ ਜਾਂ ਹਰਿਆਣੇ ਤੋਂ ਔਰ ਐਡੀਸ਼ਨਲ ਪਾਣੀ ਕਿਸੇ ਤਰ੍ਹਾਂ ਜਾਦੂ ਦੀ ਛੜੀ ਘੁਮਾ ਕੇ ਇਹਨਾਂ ਨੂੰ ਦੇ ਵੀ ਦਿਓ, ਇਹਨਾਂ ਦੇ ਕੋਲ, ਨਿਕੰਮਿਆਂ ਦੇ ਕੋਲ ਉਹ ਪਾਣੀ ਦੀ ਸਫਾਈ ਕਰਨ ਦੀ ਵੀ ਕਪੈਸਿਟੀ ਕੋਈ ਨਹੀਂ ਹੈਗੀ।
ਚੌਹਾਨ ਸਾਹਿਬ
ਇਹਨਾਂ ਦੇ ਕੋਲ ਜਿੰਨੇ ਵੀ ਵਾਟਰ ਟਰੀਟਮੈਂਟ ਪਲਾਂਟ ਨੇ ਉਹ ਫੁੱਲ ਕਰ ਰਹੇ ਨੇ ਤੇ ਇਹਨਾਂ ਨੂੰ ਪਾਣੀ ਇੱਕ ਬੋਤਲ ਵੀ ਅਸੀਂ ਫਾਲਤੂ ਦੇ ਦਈਏ ਤੇ ਔਰ ਉਹਦੀ ਟਰੀਟਮੈਂਟ ਨਹੀਂ ਇਹ ਕਰ ਸਕਦੇ।
ਚੌਹਾਨ ਸਾਹਿਬ ਚੌਹਾਨ ਸਾਹਿਬ ਇੱਕ ਤਾਂ ਅਸੀਂ ਸ਼ਬਦਾਂ ਦੀ ਮਰਿਆਦਾ ਜ਼ਰੂਰ ਰੱਖਾਂਗੇ ਕਿਉਂਕਿ ਸਾਡਾ ਮਕਸਦ ਲੜਾਉਣਾ ਨਹੀਂ ਹੈਗਾ, ਅਸੀਂ ਮਕਸਦ ਇਹ ਹੈ ਕਿ ਮਸਲਾ ਹੱਲ ਕਿਵੇਂ ਹੋਣਾ, ਦਰਸ਼ਕਾਂ ਤੱਕ ਜਾਵੇ ਕਿ ਕੀ ਗੱਲ ਹੈਗੀ।
ਇਹਨਾਂ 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 ਨੂੰ ਇਹਨਾਂ ਨੂੰ ਟੋਕਣਾ ਤੇ ਪਏਗਾ।
ਚੌਹਾਨ ਸਾਹਿਬ, ਟੋਕਣਾ ਠੀਕ ਹੈ, ਮੈਂ ਮੇਰਾ ਸਵਾਲ ਪਹਿਲੇ ਇੱਕ ਵਾਰ ਸੁਣ ਲਿਓ, ਮੇਰਾ ਸਵਾਲ ਇੱਕ ਵਾਰ ਸੁਣ ਲਿਓ।
ਜਿਹੜੇ ਜਿਹੜੇ ਲੋਕੀ ਹਰਿਆਣੇ ਦੇ ਹਰਿਆਣੇ ਦਾ ਹੱਕ ਮਾਰਨ ਵਾਲੇ ਸਾਨੂੰ ਉਪਦੇਸ਼ ਕਿੱਦਾਂ ਦੇ ਸਕਦੇ ਨੇ?
ਠੀਕ ਹੈ ਚੌਹਾਨ ਸਾਹਿਬ, ਮੇਰੀ ਗੱਲ ਇੱਕ ਵਾਰ ਸੁਣ ਲਿਓ, ਕਿਉਂਕਿ ਇਲਜ਼ਾਮ ਇਹ ਲਗਾਇਆ ਜਾ ਰਿਹਾ ਹੈ ਕਿ ਸੌ ਮਿਲੀਅਨ ਗੈਲਨ ਪਾਣੀ ਜਿਹੜਾ ਉਹ ਘੱਟ ਦਿੱਤਾ ਜਾ ਰਿਹਾ ਹੈ ਹਰਿਆਣੇ ਦੇ ਵੱਲੋਂ ਦੀ।
ਝੂਠੇ ਨੇ, ਝੂਠੇ ਨੇ। ਸੁਪਰੀਮ ਕੋਰਟ ਦੇ ਵਿੱਚ ਇਹਨਾਂ ਦੀ ਜਿਹੜੀ ਮਾੜੀ ਹਾਲਤ ਕੀਤੀ ਹੈ ਅਦਾਲਤਾਂ ਨੇ, ਇਹਨਾਂ ਦੀ ਜਿਹੜੀ ਉੱਥੇ ਖਿਚਾਈ ਹੋਈ ਹੈ, ਉਹ ਇਹ ਭੁੱਲ ਕਿੱਦਾਂ ਜਾਂਦੇ ਨੇ ਜਦੋਂ ਟੈਲੀਵਿਜ਼ਨ ਤੇ ਆਉਂਦੇ ਨੇ?
ਇਹਨਾਂ ਨੂੰ ਯਾਦ ਨਹੀਂ ਰਹਿੰਦਾ? ਦਿੱਲੀ ਦੀ ਨਿਕੰਮੀ ਸਰਕਾਰ ਨੇ ਕੋਈ ਕੰਮ ਨਹੀਂ ਕੀਤਾ। ਦਿੱਲੀ ਦਾ ਜਿਹੜਾ ਜਲ ਬੋਰਡ ਹੈ, ਉਹ ਭ੍ਰਿਸ਼ਟਾਚਾਰ ਦਾ ਅੱਡਾ ਬਣਿਆ ਹੋਇਆ ਹੈ। ਇਹਨਾਂ ਦਾ ਜਿਹੜਾ ਸਰਗਨਾ ਹੈ, ਇਹਨਾਂ ਦਾ ਹੈੱਡ ਹੈ, ਉਹ ਭ੍ਰਿਸ਼ਟਾਚਾਰ ਦੇ ਆਰੋਪ ਵਿੱਚ ਜੇਲ੍ਹ 'ਚ ਹੈ। ਤੇ ਇਹ ਜਿਹੜੇ ਭ੍ਰਿਸ਼ਟਾਚਾਰੀ ਲੋਕ ਨੇ, ਇਹਨਾਂ ਨੂੰ ਇਹਨਾਂ ਨੂੰ ਹਰਿਆਣੇ ਦੇ ਉੱਤੇ ਅਨਾਪ ਸ਼ਨਾਪ ਆਰੋਪ ਲਾਉਣ ਦਾ ਕੋਈ ਹੱਕ ਨਹੀਂ ਹੈਗਾ।
ਪਰ ਚੌਹਾਨ ਸਾਹਿਬ, ਚੌਹਾਨ ਸਾਹਿਬ, ਤੁਸੀਂ ਇੱਕ ਜ਼ਿਕਰ ਕਰਦੇ ਹੋ, ਆਪਾਂ ਆਪਾਂ ਉਸ ਮਸਲੇ ਤੇ ਨਹੀਂ ਜਾਵਾਂਗੇ ਚੌਹਾਨ ਸਾਹਿਬ, ਅਸੀਂ ਪਾਣੀ ਵਾਲੇ ਮਸਲੇ ਤੇ ਰਵਾਂਗੇ। ਚੌਹਾਨ ਸਾਹਿਬ, ਮੇਰੀ ਵੀ ਗੱਲ ਸੁਣ ਲਿਓ। ਡਿਸਟ੍ਰੀਬਿਊਸ਼ਨ ਸਿਸਟਮ ਦਾ ਤੁਸੀਂ ਜ਼ਿਕਰ ਕੀਤਾ ਕਿ ਡਿਸਟ੍ਰੀਬਿਊਸ਼ਨ ਸਿਸਟਮ ਸਹੀ ਨਹੀਂ ਹੈਗਾ, ਪਰ ਕੀ ਕੋਈ ਨਵਾਂ ਡਿਸਟ੍ਰੀਬਿਊਸ਼ਨ ਸਿਸਟਮ ਬਣਿਆ ਦਿੱਲੀ ਦੇ ਵਿੱਚ ਕਿ ਪਹਿਲਾਂ ਤੋਂ ਆਹੀ ਡਿਸਟ੍ਰੀਬਿਊਸ਼ਨ ਸਿਸਟਮ ਚੱਲ ਰਿਹਾ?
ਮੈਂ ਤਾਂ ਮੈਂ ਜਿਹੜੀ ਗੱਲ ਕਰ ਰਿਹਾ, ਉਹਨੂੰ ਗਲਤ ਸਾਬਿਤ ਕਰ ਦੋ। ਦਿੱਲੀ ਨੂੰ ਅਸੀਂ ਪਾਣੀ ਜਿੰਨਾ ਦੇ ਰਹੇ ਹਾਂ, ਉਹ ਆਪਣੀ ਇਹਨਾਂ ਦੀ ਇਹਨਾਂ ਇਹਨਾਂ ਦਾ ਤੇ ਸਾਡਾ ਇੱਕ ਐਗਰੀਮੈਂਟ ਹੋਇਆ ਸੀ ਨਾਈਨਟੀ ਵਿੱਚ, ਤਾਂ ਇਹ ਅਰਵਿੰਦ ਕੇਜਰੀਵਾਲ ਵੀ ਨਹੀਂ ਸੀਗਾ, ਇਹਨਾਂ ਦੀ ਪਾਰਟੀ ਵੀ ਨਹੀਂ ਸੀ।
ਜੀ
ਦਿੱਲੀ ਦੇ ਨਾਲ ਜਿਹੜਾ ਐਗਰੀਮੈਂਟ ਹੋਇਆ ਹੈ, ਉਸ ਐਗਰੀਮੈਂਟ ਤੋਂ ਵੱਧ ਪਾਣੀ ਅਸੀਂ ਦਿੱਲੀ ਨੂੰ ਆਲਰੇਡੀ ਦੇ ਰਹੇ ਹਾਂ।
ਠੀਕ ਹੈ ਚੌਹਾਨ ਸਾਹਿਬ, ਪਰ ਇੱਕ ਗੱਲ ਇਹ ਵੀ ਸੀਗੀ ਕਿ ਹਿਮਾਚਲ ਹਿਮਾਚਲ ਤਿਆਰ ਹੋ ਗਿਆ ਸੀਗਾ ਐਕਸਟਰਾ ਪਾਣੀ ਦੇਣ ਵਾਸਤੇ, ਤਾਂ ਉਹ ਵੀ Haryana ਦੇ ਵਾਇਆ ਜਾਣਾ, ਤਾਂ ਕਹਿੰਦੇ ਉਹ ਵੀ ਨਹੀਂ ਦਿੱਤਾ ਜਾ ਰਿਹਾ।
ਇਹ ਸੱਚਾਈ ਨੂੰ ਮੰਨਦੇ ਕਿਉਂ ਨਹੀਂ ਹੈ? ਕਰੋ ਗੱਲ ਹਿਮਾਚਲ ਨਾਲ। ਉਹ ਹਿਮਾਚਲ ਦੇ ਦੇਵੇ, ਹਿਮਾਚਲ ਸਾਨੂੰ ਪਾਣੀ ਦੇ ਦੇਵੇ, ਅਸੀਂ ਅੱਗੇ ਕਰ ਦਿਆਂਗੇ, ਸਾਡਾ ਕੀ ਜਾਂਦਾ ਹੈ?
ਠੀਕ ਹੈ ਗਰਗ ਸਾਹਿਬ,
ਹਲ ਪੁੱਛੋ ਹਿਮਾਚਲ ਨਾਲ, ਸਵਾਲ ਪੁੱਛੋ ਆਪਣੇ ਯਾਰਾਂ ਨੂੰ, ਕਾਂਗਰਸੀਆਂ ਨੂੰ।
ਆ ਦੇਖੋ, ਇਹ Punjab ਨੂੰ ਤੇ ਇੱਕ ਮਿੰਟ ਚੌਹਾਨ ਸਾਹਿਬ ਹੁਣ ਸੁਣ ਲਓ, ਚੌਹਾਨ ਸਾਹਿਬ ਸੁਣ ਲਓ ਹੁਣ।
ਠੀਕ ਹੈ ਚੌਹਾਨ ਸਾਹਿਬ, ਆਪਾਂ ਇੱਕ ਵਾਰ ਸੁਣ ਵੀ ਲਈਏ, ਨੀਲ ਗਰਗ ਸਾਹਿਬ ਕੁਝ ਕਹਿ ਰਹੇ ਨੇ। ਜੀ
ਆ ਦੇਖੋ ਮੈਡਮ, ਮੈਂ ਇੱਕ ਗੱਲ ਬੜੀ ਵੀ ਪਹਿਲਾਂ ਵੀ ਸਪਸ਼ਟ ਕੀਤੀ ਹੈ, ਫਿਰ ਸਪਸ਼ਟ ਕਰਦੇ ਹਾਂ। ਇਹ ਜਿਹੜਾ ਦਿੱਲੀ ਦਾ ਅਤੇ ਹਰਿਆਣੇ ਦਾ ਹੈਗਾ, ਇਹ ਐਗਰੀਮੈਂਟ ਕੋਈ ਅੱਜ ਦਾ ਨਹੀਂ ਹੋਇਆ, ਠੀਕ ਹੈ ਕਿ ਨਹੀਂ? ਇਹ ਹਮੇਸ਼ਾ ਤੋਂ ਪਾਣੀ ਜਾਂਦਾ ਰਿਹਾ।
ਜੀ
ਪਹਿਲੀ ਗੱਲ ਤਾਂ ਇਹ ਇਸ ਨੂੰ ਐਸ ਵਾਈ ਐਲ ਦੇ ਨਾਲ ਅਟੈਚ ਨਾ ਕਰਨ, ਇਸ ਨੂੰ।
ਜਾ ਰਿਹਾ, ਝੂਠ ਨਾ ਬੋਲੋ ਨਾ। ਅੱਜ ਵੀ ਪਾਣੀ ਜਾ ਰਿਹਾ ਹੈ, ਕੱਲ ਵੀ ਜਾ ਰਿਹਾ ਸੀ, ਪਰਸੋਂ ਵੀ ਜਾ ਰਿਹਾ ਸੀ, ਕੱਲ ਵੀ ਜਾਏਗਾ।
ਇੰਨੇ ਚੌਹਾਨ ਸਾਹਿਬ ਸੁਣੋ, ਚੌਹਾਨ ਸਾਹਿਬ ਸੁਣੋ ਇੱਕ ਮਿੰਟ, ਚੌਹਾਨ ਸਾਹਿਬ ਸੁਣੋ ਹੁਣ ਪਲੀਜ਼, ਸੁਣਨ ਦਾ ਮਾਦਾ ਰੱਖਿਆ ਕਰੋ ਪਲੀਜ਼, ਠੀਕ ਹੈ ਨਾ?
ਕੀ ਸੁਣੀਏ? ਤੁਸੀਂ ਝੂਠਾ ਪ੍ਰੋਪਗੈਂਡਾ ਜਿਹੜਾ ਕਰਦੇ ਹੋ, ਉਹਨੂੰ ਰੋਕਾਂਗੇ।
ਉਹ ਝੂਠਾ ਤੁਸੀਂ, ਝੂਠ ਤੁਸੀਂ ਫੈਲਾਉਂਦੇ, ਝੂਠੀ ਪਾਰਟੀ ਤੁਸੀਂ, ਭ੍ਰਿਸ਼ਟਾਚਾਰ ਪਾਰਟੀ ਤੁਸੀਂ, ਹਿੰਦੁਸਤਾਨ ਨੂੰ ਲੁੱਟ ਕੇ ਤੁਸੀਂ ਖਾ ਗਏ, ਹਿੰਦੁਸਤਾਨ ਨੂੰ ਬਰਬਾਦ ਤੁਸੀਂ ਕਰਤਾ, ਤਾਨਾਸ਼ਾਹੀ ਤੁਸੀਂ ਚਲਾਉਂਦੇ ਹੋ, ਗੱਲਾਂ ਸਾਨੂੰ ਕਰਦੇ ਹੋ ਤੁਸੀਂ, ਮਤਲਬ ਇੰਨੀ ਘਟੀਆ ਕਿਸਮ ਦੀ ਰਾਜਨੀਤੀ ਤੁਸੀਂ ਕਰਦੇ ਹੋ।
ਝੂਠ ਬੋਲਦੇ ਹੋ ਤੁਸੀਂ। ਜੇ ਅਸੀਂ ਪਾਣੀ ਨਹੀਂ ਦੇ ਰਹੇ ਹੁੰਦੇ ਤੇ ਸੁਪਰੀਮ ਕੋਰਟ ਨੇ ਸਾਨੂੰ ਕਹਿਣਾ ਸੀ ਨਾ ਮਹਾਰਾਜ। ਸੁਪਰੀਮ ਕੋਰਟ ਤੁਸੀਂ ਸੁਪਰੀਮ ਕੋਰਟ ਤੁਸੀਂ ਖਲੋਤੇ ਹੋਏ ਹੋ, ਸੁਪਰੀਮ ਕੋਰਟ ਪੇਜ ਤੁਹਾਡੇ ਟਾਈਟ ਕਰ ਰਿਹਾ, ਟੇਬਰੀ ਤੁਹਾਡੀ ਟਾਈਟ ਕਰ
ਆਰਾਮ ਨਾਲ ਸੁਣੋ ਪਹਿਲਾਂ ਤੁਸੀਂ ਗੱਲ।
ਚੌਹਾਨ ਸਾਹਿਬ, ਚੌਹਾਨ ਸਾਹਿਬ ਜਦੋਂ ਚੌਹਾਨ ਸਾਹਿਬ ਜਦੋਂ ਤੁਸੀਂ ਬੋਲ ਰਹੇ ਸੀਗੇ ਤਾਂ ਉਦੋਂ ਚੌਹਾਨ ਸਾਹਿਬ ਜਦੋਂ ਤੁਸੀਂ ਬੋਲ ਰਹੇ ਸੀਗੇ ਤਾਂ ਉਦੋਂ ਨੀਲ ਗਰਗ ਸਾਹਿਬ ਸੁਣ ਰਹੇ ਸੀਗੇ।
ਰਿਹਾ ਸੁਪਰੀਮ ਕੋਰਟ। ਇੱਥੇ ਤੁਸੀਂ ਅਲੱਗਾ ਅਦਾਲਤ ਲਗਾਓਗੇ ਟੈਲੀਵਿਜ਼ਨ ਚੈਨਲ ਦੇ ਉੱਤੇ।
ਇੱਕ ਵਾਰ ਹੁਣ ਤੁਸੀਂ ਵੀ ਸੁਣਿਓ, ਉਸ ਤੋਂ ਬਾਅਦ ਅਸੀਂ ਜਵਾਬ ਲਵਾਂਗੇ।
ਝੂਠ ਮੈਂ ਝੂਠ ਨਾ ਝੂਠ ਮੈਂ ਬੋਲਣਾ ਨਹੀਂ, ਝੂਠ ਮੈਂ ਸਹਿਨ ਕੋਈ ਨਹੀਂ
ਠੀਕ ਹੈ
ਨਹੀਂ ਤਾਂ ਹੁਣ ਝੂਠ ਹੀ
ਕਰਦਾ।
ਠੀਕ ਹੈ, ਆਪਾਂ ਤੁਸੀਂ ਤੁਸੀਂ ਜਵਾਬ ਦਿਓ ਫਿਰ ਉਸ ਗੱਲ ਦੇ
ਤਾਂ ਬੋਲ ਰਹੇ ਹੋ ਚੌਹਾਨ ਸਾਹਿਬ,
ਉਹ ਤੁਸੀਂ
ਉੱਤੇ।
ਤੁਸੀਂ ਝੂਠ ਹੀ ਤਾਂ
ਝੂਠ ਬੋਲ ਰਹੇ ਹੋ। ਸੁਪਰੀਮ ਕੋਰਟ ਜਾਓ, ਇੱਥੇ ਕੀ ਕਰ ਰਹੇ ਹੋ
ਚੌਹਾਨ ਸਾਹਿਬ, ਤੁਸੀਂ ਜਵਾਬ
ਬੋਲ ਰਹੇ ਹੋ,
ਟੈਲੀਵਿਜ਼ਨ ਤੇ?
ਦਿਓ ਫਿਰ ਉਸ ਗੱਲ ਦੇ ਉੱਤੇ, ਪਹਿਲਾਂ ਆਪਾਂ ਸੁਣ ਤਾਂ ਲਈਏ ਕਹਿ ਕੀ
ਜੇ ਤੁਸੀਂ ਝੂਠ ਨਾ ਬੋਲ ਰਹੇ
Go to Supreme
ਰਹੇ ਨੇ।
ਹੁੰਦੇ ਤਾਂ ਰੌਲਾ ਹੀ ਨਹੀਂ ਸੀ ਕਿਸੇ ਚੀਜ਼ ਦਾ।
Court.
ਤੁਸੀਂ ਝੂਠ ਹੀ ਬੋਲ ਰਹੇ ਹੋ।
अगर Haryana आपको पानी नहीं दे रहा, सुप्रीम आ जाओ मैदान में जरा, वहां दिखाते हैं आपको आईना हकीकत का।
ਨੀਲ ਗਰਗ ਸਾਹਿਬ, ਇੱਕ ਮਿੰਟ, ਤੁਸੀਂ ਤੁਸੀਂ ਜ਼ਰੂਰ ਇੱਕ ਮਿੰਟ ਚੁੱਪ ਰਹੋ। ਚੌਹਾਨ ਸਾਹਿਬ, ਚੌਹਾਨ ਸਾਹਿਬ, ਤੁਸੀਂ ਅਸੀਂ ਤੁਸੀਂ ਕਹਿ ਰਹੇ ਹੋ ਕਿ ਉਹ ਗਲਤ ਬੋਲ ਰਹੇ ਨੇ ਤੇ ਝੂਠ ਬੋਲ ਰਹੇ ਨੇ, ਤੁਸੀਂ ਸੁਣ ਨਹੀਂ ਸਕਦੇ, ਤੁਸੀਂ ਬਾਅਦ ਚ ਉਹਦਾ ਜਵਾਬ ਦਿਓ ਨਾ, ਇੱਕ ਵਾਰ ਸੁਣ ਤਾਂ ਲਈਏ ਵੀ ਬੋਲ ਕੀ ਰਹੇ ਨੇ ਉਹ।
ਕੀ ਸੁਣੀਏ ਝੂਠਿਆਂ ਨੂੰ? ਸੁਪਰੀਮ ਕੋਰਟ 'ਚ ਗਏ ਹੋਏ ਨੇ, ਸੁਪਰੀਮ ਕੋਰਟ ਇਹਨਾਂ ਨੂੰ ਰੋਜ਼ ਫਟਕਾਰ ਲਾ ਰਿਹਾ, ਤੁਸੀਂ ਇੱਥੇ ਅਲੱਗਾ ਅਦਾਲਤ ਚਲਾ ਰਹੇ ਹੋ।
ਨਹੀਂ ਹੋਰ ਅਸੀਂ ਤੁਹਾਨੂੰ ਸੁਣਨਾ ਹੈ ਤੇ ਝੂਠਿਆਂ ਨੂੰ, ਤੁਹਾਨੂੰ ਤੁਹਾਨੂੰ ਕਰਪਟਾਂ ਨੂੰ ਅਸੀਂ ਸੁਣਨਾ ਹੈ, ਤੁਹਾਨੂੰ ਭ੍ਰਿਸ਼ਟਾਚਾਰੀ ਨੂੰ ਅਸੀਂ ਸੁਣਨਾ ਹੈ,
ਸੁਪਰੀਮ ਕੋਰਟ ਤੋਂ ਵੱਡੇ ਹੋ ਗਏ ਹੁਣ ਉਹ? ਸੁਪਰੀਮ ਕੋਰਟ ਤੋਂ ਸੁਪਰੀਮ ਕੋਰਟ ਤੋਂ ਵੱਡਾ ਤੇ Punjab ਨੇ ਪਹਿਲੇ ਹੀ ਆਪਣੇ ਆਪ ਨੂੰ ਡਿਕਲੇਅਰ ਕੀਤਾ ਹੋਇਆ, ਐਸਵਾਈਐਲ ਚ ਐਸਵਾਈਐਲ ਦਾ ਪਾਣੀ ਨਹੀਂ ਦਿਆਂਗੇ।
ਨਹੀਂ ਤੁਹਾਨੂੰ ਝੂਠਾਂ ਨੂੰ ਅਸੀਂ ਸੁਣਨਾ ਹੈ, ਤੁਹਾਨੂੰ ਯਾਨੀ ਕਿ ਕਰਪਟ ਪਾਰਟੀ ਨੂੰ ਸੁਣਨਾ ਹੈ ਅਸੀਂ, ਤੁਹਾਨੂੰ
ਰਾਵੀ ਬਿਆਸ ਦਾ ਪਾਣੀ ਤੁਸੀਂ ਸਾਡਾ ਮਾਰ ਰਹੇ ਹੋ ਔਰ
ਠੀਕ ਹੈ ਚੌਹਾਨ
ਬਲਾਤਕਾਰੀ ਪਾਰਟੀ ਨੂੰ
Haryana Haryana
ਸਾਹਿਬ, ਚੌਹਾਨ ਸਾਹਿਬ ਮੇਰੀ ਬੇਨਤੀ ਹੈ
ਸੁਣਨਾ ਹੈ ਅਸੀਂ।
ਦੇ ਖਿਲਾਫ ਤੁਸੀਂ ਪ੍ਰੋਪੇਗੈਂਡਾ ਕਰ ਰਹੇ ਹੋ।
ਤੁਹਾਨੂੰ, ਚੌਹਾਨ ਸਾਹਿਬ ਮੇਰੀ ਬੇਨਤੀ ਹੈ ਤੁਹਾਨੂੰ, ਆਪਾਂ ਇੱਕ ਵਾਰ ਸੁਣ ਤਾਂ ਲਈਏ ਕਹਿ ਕੀ ਰਹੇ ਨੇ।
ਔਰ ਤੁਸੀਂ ਸੁਪਰੀਮ ਕੋਰਟ ਤੋਂ ਵੱਡੇ ਹੋ ਭਰਾਵੋ।
ਨੀਲ ਗਰਗ ਸਾਹਿਬ, ਤੁਸੀਂ ਬੋਲੋ ਇੱਕ ਵਾਰ, ਅਸੀਂ ਤੁਹਾਨੂੰ ਸੁਣ ਰਹੇ ਹਾਂ ਜੀ।
ਦੇਖੋ ਅਨੂ ਮੈਡਮ, ਪਤਾ ਕੀ ਹੈ, ਸਾਡੀ ਆਦਤ ਨਹੀਂ ਹੈ ਕਿਸੇ ਦੇ ਵਿੱਚ ਬੋਲਣਾ, ਠੀਕ ਹੈ ਕਿ ਨਹੀਂ? ਇਹਨਾਂ ਨੇ ਰੱਜ ਕੇ ਉੱਥੇ ਝੂਠ ਪਰੋਸਿਆ। ਮੈਂ ਤਾਂ ਇੱਕ ਸਿੰਪਲ ਸਵਾਲ ਉਠਾ ਰਿਹਾ, ਮਤਲਬ ਦੋਨੋਂ ਵੱਖਰੇ ਇਸ਼ੂ ਨੇ। ਇਹਦਾ ਐਸ ਵਾਈ ਐਲ ਦੇ ਨਾਲ ਕੋਈ ਲੈਣਾ ਦੇਣਾ ਨਹੀਂ ਹੈ। ਐਸ ਵਾਈ ਐਲ ਦਾ ਕੇਸ ਜਿਹੜਾ ਹੈਗਾ ਲਗਾਤਾਰ ਕਈ ਦਹਾਕਿਆਂ ਤੋਂ ਜਿਹੜਾ ਹੈਗਾ ਉਹ ਸੁਪਰੀਮ ਕੋਰਟ ਦੇ ਵਿੱਚ ਹੈਗਾ, ਉਹਦਾ ਫੈਸਲਾ ਆਉਣ ਤੇ ਹੋਏਗਾ।
ਇਹਨੇ ਕਿਹਾ ਹੀ ਨਹੀਂ ਐਸ ਵਾਈ ਐਲ ਦੇ ਨਾਲ ਇਹਦਾ ਐਸ ਵਾਈ ਐਲ ਦੇ ਨਾਲ ਇਹਦਾ ਕੋਈ ਲੈਣਾ ਦੇਣਾ ਨੇ ਕਿਹਾ ਹੈ?
ਲੇਕਿਨ ਜਿਹੜਾ ਹਰਿਆਣੇ ਦਾ ਜਿਹੜੇ ਜਮਨੇ ਦੇ ਪਾਣੀ ਦਾ ਦਿੱਲੀ ਦੇ ਨਾਲ ਸਮਝੌਤਾ ਹੈ, ਉਹ ਤਾਂ ਲਗਾਤਾਰ ਪਾਣੀ ਇਹਨਾਂ ਨੂੰ ਪਹਿਲਾਂ ਦਿੰਦੇ ਰਹੇ।
ਕਿਹਨੇ ਕਿਹਾ ਏਦਾਂ?
ਹੁਣ ਕਿਉਂਕਿ ਦਿੱਲੀ ਦੇ ਵਿੱਚ ਕਿਉਂਕਿ ਕੋਝੀ ਰਾਜਨੀਤੀ ਕਰਦੇ, ਮੈਂ ਤੁਹਾਨੂੰ ਦੱਸ ਦੇਣਾ ਉਹਦੇ ਵਿੱਚ ਕਾਰਨ ਕੀ ਹੈ, ਕਿਉਂਕਿ ਦਿੱਲੀ 'ਚ ਫਰਵਰੀ 'ਚ ਅੱਗੇ ਇਲੈਕਸ਼ਨ ਹੈਗਾ, ਠੀਕ ਹੈ ਕਿ ਨਹੀਂ?
ਝੂਠ ਝੂਠ ਨਾ ਮਾਰੋ, ਝੂਠ ਨਾ ਮਾਰੋ ਮਿੱਤਰੋ, ਝੂਠ ਨਹੀਂ ਮਾਰਨਾ ਚਾਹੀਦਾ ਮਿੱਤਰੋ।
ਅੱਗੇ ਇਲੈਕਸ਼ਨ ਹੈਗਾ ਫਰਵਰੀ ਦੇ ਵਿੱਚ। ਇਹਨਾਂ ਨੂੰ ਲੋਕਾਂ ਦੀ ਜ਼ਿੰਦਗੀ ਦੇ ਨਾਲ ਕੋਈ ਸਰੋਕਾਰ ਨਹੀਂ, ਲੋਕਾਂ ਦੇ ਨਾਲ ਕੋਈ ਸਰੋਕਾਰ ਨਹੀਂ।
ਝੂਠਿਆਂ ਦਾ ਇਲਾਜ ਜਨਤਾ ਕਰਦੀ ਹੁੰਦੀ ਹੈ।
ਇਹ ਕਦੇ ਨਫ਼ਰਤ ਦੀ ਰਾਜਨੀਤੀ ਚਲਾਉਂਦੇ ਆ, ਕਦੇ ਧਰਮ ਦੀ ਰਾਜਨੀਤੀ ਚਲਾਉਂਦੇ ਆ, ਕਦੇ ਕਰਪਸ਼ਨ ਦੀ ਰਾਜਨੀਤੀ
ਉਹ ਝੂਠ ਮਾਰ ਰਹੇ ਹੋ ਤੁਸੀਂ। ਜੇ
ਠੀਕ ਹੈ,
ਚਲਾਉਂਦੇ ਆ, ਕਦੇ ਬਲਾਤਕਾਰ ਦੀ ਰਾਜਨੀਤੀ ਚਲਾਉਂਦੇ ਆ, ਕਦੇ ਦਮਨ ਦੀ ਰਾਜਨੀਤੀ ਚਲਾਉਂਦੇ ਆ, ਕਦੇ ਐਂਟੀ ਲੋਕਤੰਤਰ ਗੱਲਾਂ ਕਰਦੇ ਨੇ, ਕਦੇ ਐਂਟੀ ਨੈਸ਼ਨਲ ਗੱਲਾਂ ਕਰਦੇ ਨੇ, ਕਦੇ ਸੰਵਿਧਾਨ ਦੇ ਖਿਲਾਫ ਗੱਲਾਂ ਕਰਦੇ ਨੇ।
ਤੁਸੀਂ ਸੱਚੇ ਹੋ, ਸੁਪਰੀਮ ਕੋਰਟ ਨੂੰ ਦੱਸੋ ਜਾ ਕੇ। ਇੱਥੇ ਕਿਉਂ ਇੱਥੇ ਕਿਉਂ ਤੁਸੀਂ ਗਪੋੜਾ ਮਾਰੀ ਜਾ ਰਹੇ ਹੋ? You are anti national, your party is anti national.
ਇਹਨਾਂ ਨੂੰ ਤਾਂ ਸਿਰਫ ਤੇ ਸਿਰਫ ਆਪਣੀ ਰਾਜਨੀਤੀ ਕਰਨੀ ਹੈ, ਉਸ ਤੋਂ ਇਲਾਵਾ ਕੁਝ ਨਹੀਂ ਕਰਨਾ। ਇਹਨਾਂ ਨੂੰ ਹੋਰ ਕੋਈ ਲੈਣਾ ਦੇਣਾ ਨਹੀਂ ਹੈ। ਇਹ ਯਾਨੀ ਕਿ ਸੌ ਗੈਲਨ ਪਾਣੀ ਜਿਹੜਾ ਮਿਲੀਅਨ ਗੈਲਨ ਪਾਣੀ ਇਹ ਹਰਿਆਣਾ ਦਿੱਲੀ ਨੂੰ ਘੱਟ ਦੇ ਰਿਹਾ, ਈਵਨ
एक सवाल का जवाब दे दो।
ਠੀਕ ਹੈ,
ਪਾਣੀ ਦੇਣ ਨੂੰ ਤਿਆਰ ਸੀ, ਉਦੋਂ ਵੀ ਇਹਨਾਂ ਨੇ ਵਿੱਚ ਅੜਿੱਕਾ ਡਾਇਆ ਹੈਗਾ।
ਠੀਕ ਹੈ, ਠੀਕ ਹੈ, ਠੀਕ ਹੈ,
अच्छा, एक सवाल का जवाब दे दो मेरे दोस्त, एक सवाल का जवाब दे दो, एक सवाल का जवाब दे दो सिद्धू के
ਸੋ ਮੇਰੇ ਕਹਿਣ ਦਾ ਮਤਲਬ ਹੈ ਆਪਣੀ ਕੋਝੀ ਰਾਜਨੀਤੀ ਕਰਕੇ ਤੁਸੀਂ ਦਿੱਲੀ ਦੇ ਲੋਕਾਂ ਨੂੰ ਪਰੇਸ਼ਾਨ ਨਾ ਕਰੋ। ਤੁਹਾਨੂੰ ਯਾਨੀ ਕਿ ਲੋਕਾਂ ਨੇ ਸਬਕ ਇਸ ਇਲੈਕਸ਼ਨ 'ਚ ਵੀ ਸਿਖਾਤਾ ਕਿ
ਠੀਕ ਹੈ।
सरताज,
ਤੁਸੀਂ ਚਾਰ ਸੌ ਪਾਰ ਦਾ ਨਾਅਰਾ ਦਿੱਤਾ ਸੀ, ਆਪਦੀਆਂ ਪੁਰਾਣੀਆਂ
ਗਰਗ ਸਾਹਿਬ, ਆਪਾਂ ਇੱਕ ਵਾਰ ਸੁਣੀਏ ਹੁਣ।
एक सवाल का जवाब दे दो केवल,
ਸੀਟਾਂ ਵੀ ਤੁਸੀਂ ਰਿਟੇਨ ਨਹੀਂ ਕਰ ਪਾਏ,
ਠੀਕ ਹੈ, ਠੀਕ ਹੈ। ਗਰਗ ਸਾਹਿਬ, ਆਪਾਂ ਪਾਣੀ ਵਾਲੇ ਮਸਲੇ ਤੇ ਰਵਾਂਗੇ।
एक सवाल का जवाब दे
ਦੋ ਸੌ ਚਾਲੀ ਤੇ ਆ ਗਏ ਤੁਸੀਂ।
ਗਰਗ ਸਾਹਿਬ, ਅਸੀਂ ਪਾਣੀ ਵਾਲੇ ਮਸਲੇ ਤੇ ਰਵਾਂਗੇ।
दो, एक सवाल का जवाब, एक सवाल का जवाब दीजिए मुझे, केवल एक सवाल का जवाब दे दीजिए, दिलवा दीजिए।
ਚੌਹਾਨ ਸਾਹਿਬ, ਹਾਂਜੀ, ਚੌਹਾਨ ਸਾਹਿਬ।
मेरे को तो देंगे नहीं है क्योंकि इनको सीधी बात तो करनी नहीं ना। बात कोयम्बतूर की होती है, ये कुरुक्षेत्र की करने लगते हैं।
ਨਹੀਂ ਤੇ ਗੱਲਾਂ ਤੁਸੀਂ ਸਿੱਧੀਆਂ ਕਰਦੇ ਹੋ, ਗੱਲਾਂ ਤੁਸੀਂ ਸਿੱਧੀ ਗੱਲ ਕਰੋ ਨਾ।
बठिंडे का जिक्र चल रहा होता है, ये जलंधर चले जाते हैं। रुको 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 रुको, ਸਿੱਧੀ ਗੱਲ
Punjab ਦੇ ਐਸ ਵਾਈ ਨਾਲ ਤੁਹਾਡਾ ਕੀ ਸੰਬੰਧ ਹੈਗਾ
ਠੀਕ ਹੈ
ਕਰਨਾ ਮੈਂ,
ਉਹ ਦੱਸੋ ਤੁਸੀਂ।
ਗਰਗ ਸਾਹਿਬ, ਆਪਾਂ ਸਵਾਲ ਸੁਣ ਲਈਏ,
ਸਿੱਧੀ ਮੈਂ ਸਿੱਧੀ ਗੱਲ ਕਰਨਾ।
ਤੁਹਾਡਾ
ਇਹ
ਸਵਾਲ ਸੁਣ ਲਈਏ ਕੀ ਕਹਿਣਾ।
ਐਸ ਵਾਈ ਨਾਲ ਕੀ ਸੰਬੰਧ ਹੈਗਾ?
ਤੋਂ ਸਿੱਧੀ ਕੋਈ ਗੱਲ ਹੋ ਸਕਦੀ ਹੈ? ਤੁਸੀਂ ਆਲਰੇਡੀ ਸੁਪਰੀਮ ਕੋਰਟ ਗਏ ਹੋਏ ਹੋ।
ਤੁਸੀਂ ਹਰਿਆਣੇ ਨੂੰ ਜਿਹੜੇ ਹਰਿਆਣੇ ਨਾਲ ਦਿੱਲੀ ਨਾਲ ਸੰਬੰਧ ਹੈ ਉਹ ਪਾਣੀ ਦਿਓ ਤੁਸੀਂ।
ਹੁਣ ਇਹ ਸੁਣ ਨਹੀਂ ਰਹੇ ਨਾ,
ਠੀਕ ਹੈ ਗਰਗ ਸਾਹਿਬ, ਗਰਗ ਸਾਹਿਬ, ਆਪਾਂ
ਸਾਡੇ ਐਸ ਵਾਈ ਨਾਲ ਤੁਹਾਡਾ ਕੀ ਸੰਬੰਧ ਹੈ?
ਇਹ ਜਿਹੜੇ ਹੁੰਦੇ
ਸਾਡੇ ਕੋਲੇ ਨਾ
ਹੁਣ ਆਪਾਂ ਸੁਣੀਏ ਇੱਕ ਵਾਰ।
ਨੇ ਉਹ ਸੱਚ ਸੁਣ ਨਹੀਂ ਸਕਦੇ।
ਪਾਣੀ ਪਹਿਲਾਂ ਫਾਲਤੂ ਸੀ, ਨਾ ਹੈ, ਨਾ ਅਸੀਂ ਦਈਏ ਤੁਹਾਨੂੰ।
ਉਹ ਸੁਣੋ ਮਹਾਰਾਜ, ਸੁਣ ਲਓ, ਇੱਕ ਮਿੰਟ ਸੁਣ ਲਓ ਮੇਰੀ ਗੱਲ। ਸੁਪਰੀਮ ਕੋਰਟ ਤੁਸੀਂ ਗਏ ਹੋਏ ਹੋ, ਜੇ ਸਾਡਾ ਕੋਈ ਦੋਸ਼ ਹੁੰਦਾ ਤੇ ਮਾਨਯੋਗ ਸੁਪਰੀਮ ਕੋਰਟ ਨੇ ਸਾਨੂੰ ਫਟਕਾਰ ਲਾਉਣੀ ਸੀ। ਫਟਕਾਰ ਪੈਂਦੀ ਹੈ ਤੁਹਾਨੂੰ ਤੇ ਤੁਸੀਂ ਇੱਥੇ ਆ ਕੇ ਆਪਣੀ ਅਲੱਗਾ ਅਦਾਲਤ ਟੈਲੀਵਿਜ਼ਨ ਤੇ ਚਲਾਉਂਦੇ ਹੋ। ਸੁਪਰੀਮ ਕੋਰਟ ਆ ਜਾਓ, ਦਿੱਲੀ ਆਓ ਤੁਸੀਂ, ਸੁਪਰੀਮ ਕੋਰਟ ਦੇਗਾ ਤੁਹਾਨੂੰ ਜਵਾਬ, ਪਾਣੀ ਵੀ ਦੇਗਾ, ਪਾਣੀ ਵੀ ਦੇਗਾ, ਸੁਪਰੀਮ ਤੇ ਜਵਾਬ ਵੀ ਦੇਗਾ।
ਅਸੀਂ ਸੁਪਰੀਮ ਕੋਰਟ ਚੱਲ ਹੀ ਰਿਹਾ ਕੇਸ, ਕੋਈ ਨਹੀਂ। ਸੁਪਰੀਮ ਕੋਰਟ ਕਿਹੜਾ ਬਾਹਰ ਹੈਗੀ ਹੈ? ਸੁਪਰੀਮ ਕੋਰਟ ਨੇ ਵੀ ਤੱਥਾਂ ਦੇ ਆਧਾਰ ਤੇ ਹੀ ਫੈਸਲਾ ਕਰਨਾ ਹੈ।
ਜਿਹੜੇ ਤੁਹਾਨੂੰ ਉੱਥੇ ਲੀਗਲ ਤਮਾਚੇ ਪੈਣ ਪੈਣਗੇ ਨਾ, ਜਦੋਂ ਤੁਹਾਨੂੰ ਉੱਥੇ ਕਾਨੂੰਨ ਦੇ ਤਮਾਚੇ ਪੈਣਗੇ, ਸਾਰੀਆਂ ਗੱਲਾਂ ਇੱਕਦਮ ਸਿੱਧੀ ਮਾਰਦੀ ਹੋ ਜਾਣੀਆਂ।
ਸੁਪਰੀਮ ਕੋਰਟ ਕੋਈ ਰਿਪੇਰੀਅਨ ਲਾ ਤੋਂ ਅੱਗੇ ਥੋੜਾ ਚਲੇ ਜਾਊਗਾ। ਸੁਪਰੀਮ ਕੋਰਟ ਨੇ ਹਮੇਸ਼ਾ ਕਾਨੂੰਨ ਦੇ ਮੁਤਾਬਕ ਤੱਥਾਂ ਦੇ ਆਧਾਰ ਤੇ ਫੈਸਲਾ ਕਰਨਾ ਹੁੰਦਾ ਹੈ। ਉਹ ਤੁਹਾਡੀ ਇੱਛਾ ਦੇ ਮੁਤਾਬਕ ਫੈਸਲਾ ਨਹੀਂ ਕਰੂਗਾ ਸੁਪਰੀਮ ਕੋਰਟ।
ਉਹ ਸੁਪਰੀਮ ਕੋਰਟ ਜਾਓ ਬਾਬਿਓ, ਇੱਥੇ ਕੀ ਕਰ ਰਹੇ ਹੋ?
ਸੁਪਰੀਮ ਕੋਰਟ ਨੇ ਕੋਈ ਤੁਹਾਡੀ ਇੱਛਾ ਦੇ ਮੁਤਾਬਕ ਕੰਮ ਨਹੀਂ ਕਰਨਾ। ਸੁਪਰੀਮ ਕੋਰਟ ਨੇ ਤੱਥਾਂ ਦੇ ਆਧਾਰ ਤੇ ਫੈਸਲਾ ਕਰਨਾ ਹੈ।
Come to Supreme Court, you are already there.
Supreme court ਨੇ ਕਾਨੂੰਨ ਦੇ ਮੁਤਾਬਕ ਫੈਸਲਾ ਕਰਨਾ ਹੈ।
ਠੀਕ ਹੈ ਨੀਲ ਗਰਗ ਸਾਹਿਬ, ਆਪਾਂ ਇੱਕ ਵਾਰ ਇੱਕ ਵਾਰ ਸੁਣੀਏ ਤਾਂ ਸਹੀ।
ਔਰ ਕਾਨੂੰਨ ਕਹਿੰਦਾ, ਰਿਪੇਰੀਅਨ ਲਾਅ ਕਹਿੰਦਾ ਹੈਗਾ Punjab ਦੇ ਪਾਣੀ ਦੇ ਉੱਤੇ Punjab ਦਾ ਹੱਕ ਹੈਗਾ, ਹਰਿਆਣਾ ਦਾ ਕੋਈ ਹੱਕ ਨਹੀਂ ਹੈਗਾ ਉਸ ਦੇ ਉੱਤੇ।
ਉਹ ਕਾਨੂੰਨ ਕਹਿੰਦਾ ਕਹਿੰਦਾ ਸੁਪਰੀਮ ਕੋਰਟ ਕਹਿੰਦਾ Punjab Punjab ਸਾਨੂੰ ਰਾਵੀ ਬਿਆਸ ਦੇ ਪਾਣੀ 'ਚ ਹਿੱਸਾ ਦੇਵੇ। ਹੁਣ ਤੁਹਾਨੂੰ ਸੁਪਰੀਮ ਕੋਰਟ ਯਾਦ ਆ ਰਿਹਾ, ਹੁਣ ਤੁਹਾਨੂੰ ਰਿਪੇਰੀਅਨ ਲਾਅ ਯਾਦ ਆ ਰਹੇ ਨੇ, ਹੁਣ ਤੁਹਾਨੂੰ ਕਨਸਟੀਟਿਊਸ਼ਨ ਯਾਦ ਆ ਰਿਹਾ।
ਤੁਸੀਂ ਭਾਈ ਸਾਹਿਬ ਪਹਿਲਾਂ ਅੱਜ ਦੀ ਗੱਲ ਕਰੋ, ਜਿਹੜਾ ਸੌ ਗੈਲਨ ਪਾਣੀ ਦਾ ਤੁਸੀਂ ਚੋਰੀ ਕਰ ਰਹੇ ਹੋ, ਸੌ ਮਿਲੀਅਨ ਗੈਲਨ ਪਾਣੀ ਦਾ ਚੋਰੀ ਕਰ ਰਹੇ ਹੋ ਔਰ Haryana ਦਿੱਲੀ ਦੇ ਲੋਕਾਂ ਨੂੰ ਤੜਫਾ ਤੜਫਾ ਕੇ ਪਿਆਸ 'ਚ ਮਾਰ ਰਹੇ ਹੋ, ਉਹਨਾਂ ਦੇ ਯਾਨੀ ਕਿ ਦੁੱਖਾਂ ਦਾ ਕਾਰਨ ਬਣੇ ਹੋਏ ਹੋ, ਪਹਿਲਾਂ ਉਹਦਾ ਫੈਸਲਾ ਕਰੋ, ਉਹਦਾ ਜਵਾਬ ਦਿਓ ਤੁਸੀਂ।
ਔਰ ਸੁਪਰੀਮ ਕੋਰਟ ਦਾ ਫੈਸਲਾ ਯਾਦ ਕੋਈ ਨਹੀਂ ਐਸ ਵਾਈ ਐਲ ਦਾ, ਐਸ ਵਾਈ ਐਲ ਦਾ ਫੈਸਲਾ ਕੋਈ ਨਹੀਂ ਯਾਦ ਤੁਹਾਨੂੰ। ਉਹ ਛੱਡੋ ਯਾਰ, ਛੱਡੋ ਇਹ ਰਾਜਨੀਤੀ ਛੱਡੋ।
ਪਾਣੀ ਦਿਓ ਹਰਿਆਣੇ ਨੂੰ ਹਰਿਆਣੇ ਦੇ ਹਿੱਸੇ ਦਾ, ਤੇ ਦਿੱਲੀ ਆ ਕੇ ਸੁਪਰੀਮ ਕੋਰਟ ਗੱਲ ਕਰੋ ਸਾਡੇ ਨਾਲ।
ਜਦੋਂ ਪਾਣੀਆਂ ਦਾ ਫੈਸਲਾ Punjab ਵਾਲਿਆਂ ਦਾ ਐਸ ਵਾਈ ਐਲ ਦਾ ਹੋਏਗਾ, ਜਦੋਂ ਸੁਪਰੀਮ ਕੋਰਟ 'ਚ ਹੋਏਗਾ ਉਦੋਂ ਫੈਸਲਾ ਹੋਏਗਾ। ਤੁਸੀਂ ਪਹਿਲਾਂ ਦਿੱਲੀ ਵਾਲੇ ਪਾਣੀ ਦੀ ਗੱਲ ਕਰੋ।
ਸੁਪਰੀਮ ਕੋਰਟ ਆਓ, ਸੁਪਰੀਮ ਕੋਰਟ ਕਰੇਗਾ ਇਲਾਜ ਤੁਹਾਡਾ।
ਠੀਕ ਹੈ, ਠੀਕ ਹੈ ਨੀਲ ਗਰਗ ਸਾਹਿਬ, ਇੱਕ ਵਾਰ ਇੱਕ ਵਾਰ ਮੇਰਾ ਸਵਾਲ, ਵਰਿੰਦਰ ਚੌਹਾਨ ਜੀ ਮੇਰਾ ਇੱਕ ਸਵਾਲ ਲਿਓ।
ਅੱਜ ਨਹੀਂ ਐਸ ਵਾਈ ਐਲ ਦਾ ਪਾਣੀ ਵੀ ਲਿਆਂਗੇ ਤੁਹਾਡੇ ਤੋਂ, ਐਸ ਵਾਈ ਐਲ ਵੀ ਬਣੇਗੀ, ਰਾਵੀ ਬਿਆਸ ਦੇ ਪਾਣੀ 'ਚ ਆਪਣਾ ਹਿੱਸਾ ਵੀ ਲਿਆਂਗੇ
ਵਰਿੰਦਰ ਵਰਿੰਦਰ ਚੌਹਾਨ ਜੀ, ਮੇਰਾ ਇੱਕ ਸਵਾਲ ਲਿਓ। ਤੁਸੀਂ ਇਹ ਜ਼ਿਕਰ ਕੀਤਾ ਕਿ ਐਸ ਵਾਈ ਐਲ ਦਾ ਪਾਣੀ ਸਾਨੂੰ ਨਹੀਂ ਦਿੱਤਾ ਜਾ ਰਿਹਾ, ਇਹ ਤੁਸੀਂ ਇਸ ਗੱਲ ਪੱਖ ਤੋਂ ਕਹਿ ਰਹੇ ਹੋ ਕਿ ਆਮ ਆਦਮੀ ਪਾਰਟੀ ਸਾਨੂੰ ਨਾ ਦੱਸੇ ਕਿ ਕਿਉਂਕਿ ਉਹ ਪਾਣੀ ਸਾਨੂੰ ਐਸ ਵਾਈ ਐਲ ਦੇ ਜ਼ਰੀਏ ਨਹੀਂ ਦੇ ਰਹੇ, ਪਰ ਇਸ ਮਸਲੇ ਨੂੰ ਕਿਵੇਂ ਦੇਖੀਏ ਜੋ ਦਿੱਲੀ ਦੇ ਨਾਲ ਇਸ ਵੇਲੇ ਚੱਲ ਰਿਹਾ ਹੈ, ਕੀ ਉਹ Punjab ਦੇ ਐਸ ਵਾਈ ਐਲ ਦੇ ਨਾਲ ਜੁੜਿਆ ਹੋਇਆ ਹੈ?
ਜੀ। ਤੁਸੀਂ ਇੱਕ ਗੱਲ, ਤੁਸੀਂ ਤੁਸੀਂ ਆਮ ਆਦਮੀ ਦੇ ਆਮ ਆਦਮੀ ਪਾਰਟੀ ਦੇ ਪ੍ਰਵਕਤਾ ਤੇ ਨਹੀਂ ਹੋਣਾ, ਤੁਸੀਂ ਤਾਂ ਐਂਕਰ ਹੋ। ਇੱਕ ਗੱਲ ਦਾ ਜਵਾਬ ਦਿਓ। ਮੈਂ ਤੁਹਾਨੂੰ ਬਾਰ-ਬਾਰ ਕਹਿ ਰਿਹਾ ਹਾਂ, Haryana ਬਾਰ-ਬਾਰ ਕਹਿ ਰਿਹਾ, ਸਾਡੇ ਮੁੱਖ ਮੰਤਰੀ ਬਾਰ-ਬਾਰ ਕਹਿ ਰਹੇ ਨੇ, ਜਿੰਨਾ ਪਾਣੀ ਦਿੱਲੀ ਦਾ ਬਣਦਾ ਅਸੀਂ ਆਲਰੇਡੀ ਦੇ ਰਹੇ ਹਾਂ।
ਜੀ
ਜੇ ਅਸੀਂ ਨਹੀਂ ਦਿੰਦੇ ਹੁੰਦੇ,
ਠੀਕ ਹੈ। ਅੰਕੜਾ ਅੰਕੜਾ ਕੀ ਅੰਕੜਾ ਹੈਗਾ ਤੁਹਾਡੇ ਕੋਲ, ਕਿੰਨਾ ਪਾਣੀ ਜਿਹੜਾ ਦੇਣਾ ਹੁੰਦਾ, ਕਿੰਨਾ ਤੁਸੀਂ ਦੇ ਰਹੇ ਹੋ?
ਉਹ ਅੰਕ ਇਹ ਫਰਜ਼ੀ ਅੰਕੜੇ ਲੈ ਕੇ ਘੁੰਮ ਰਹੇ ਨੇ। ਸਾਡੇ ਮੁੱਖ ਮੰਤਰੀ ਨੇ ਕਿਹਾ, ਅਸੀਂ ਸੁਪਰੀਮ ਕੋਰਟ ਕਹਿ ਚੁੱਕੇ ਹਾਂ, ਇਹ ਸੁਪਰੀਮ ਕੋਰਟ ਤੋਂ ਵੱਡੇ ਨੇ।
ਠੀਕ ਹੈ, ਤੁਸੀਂ ਕਿੰਨਾ ਐਕਸਟਰਾ ਪਾਣੀ Haryana ਦੇ ਰਹੇ ਦਿੱਲੀ ਨੂੰ?
ਪੁੱਛੋ ਇਹਨਾਂ ਨੂੰ, ਕੱਖ ਵੀ ਪਤਾ ਇਹਨਾਂ ਨੂੰ ਕਾਨੂੰਨ ਦਾ? ਜੇ ਇਹਨਾਂ ਨੂੰ ਇਹਨਾਂ ਨੂੰ ਕਾਨੂੰਨ ਦਾ ਪਤਾ ਹੁੰਦਾ ਤੇ ਸੁਪਰੀਮ ਕੋਰਟ ਦੇ ਅੱਗੇ ਨਤਮਸਤਕ ਹੋ ਕੇ ਐਸ ਵਾਈ ਐਲ ਬਣਾਉਣ ਦਾ ਰਸਤਾ ਇਹ ਖੋਲਦੇ। ਇਹ ਕਾਨੂੰਨ ਨੂੰ ਮੰਨਦੇ ਨਹੀਂ, ਕਾਨੂੰਨ ਨੂੰ ਜਾਣਦੇ ਨਹੀਂ ਤੇ ਸਾਡੇ ਵਾਸਤੇ ਉਪਦੇਸ਼ਕ ਬਣ ਕੇ ਆ ਜਾਂਦੇ ਨੇ ਤੁਹਾਡੇ ਚੈਨਲ ਤੇ।
ਠੀਕ ਹੈ ਵਰਿੰਦਰ ਚੌਹਾਨ ਜੀ, ਪਰ ਪਰ ਸੁਪਰੀਮ ਕੋਰਟ ਦੇ ਵਿੱਚ ਮਸਲਾ ਚੱਲ ਰਿਹਾ ਹੈ ਇਸ ਵੇਲੇ,
ਇਹ ਇਹ ਜਿਹੜੀ ਗੈਰ ਕਾਨੂੰਨੀ ਅਦਾਲਤ ਤੁਹਾਡੇ ਚੈਨਲ ਤੇ ਲਾਈ ਹੋਈ ਹੈ ਇਹਨਾਂ ਨੇ, ਇਹ ਬੰਦ ਹੋਣੀ ਚਾਹੀਦੀ ਹੈ।
ਸੁਪਰੀਮ ਕੋਰਟ ਦੇ ਵਿੱਚ ਮਸਲਾ ਇਸ ਵੇਲੇ ਐਸ ਵਾਈ ਐਲ ਦਾ ਚੱਲ ਰਿਹਾ ਹੈ, ਤਾਂ ਤੁਸੀਂ ਸੁਪਰੀਮ ਕੋਰਟ ਦਾ ਜ਼ਿਕਰ ਕਰ ਰਹੇ ਹੋ ਵਾਰ-ਵਾਰ ਕਿ ਸੁਪਰੀਮ ਕੋਰਟ ਦੇ ਉੱਤੇ ਅਸੀਂ ਜਿਹੜਾ ਭਰੋਸਾ ਰੱਖੀਏ, ਤਾਂ ਉਸ ਵੇਲੇ ਮਸਲਾ ਚੱਲ ਰਿਹਾ ਹੈ ਤਾਂ ਅਸੀਂ ਸੁਪਰੀਮ ਕੋਰਟ ਦੇ ਵਿੱਚ ਰਹਿਣ ਦਈਏ ਉਸ ਮਸਲੇ ਨੂੰ,
ਮੈਂ ਵੀ ਇਹੀ ਕਹਿ ਰਿਹਾ,
ਉਹੀ ਤਾਂ ਗੱਲ ਹੈ। ਤੇ ਇਸ ਵੇਲੇ ਫਿਰ ਇੱਕ ਵਾਰ ਮੁੜ ਤੋਂ ਐਸ ਵਾਈ ਐਲ ਦਾ ਮਸਲਾ ਕਿਵੇਂ ਆਇਆ?
S Y L supreme court ਦਾ ਆਰਡਰ ਨਹੀਂ ਹੈ।
ਉਸ ਮਸਲੇ ਤੇ ਹਾਲੇ ਗੱਲ ਚੱਲ ਰਹੀ ਹੈ, ਸੁਪਰੀਮ ਕੋਰਟ ਨੇ ਕੀ ਕਿਹਾ?
ਤੁਸੀਂ ਤੁਸੀਂ ਕਿੰਨੇ ਸਿਆਣੇ ਹੋ, ਤੁਸੀਂ ਕਿੰਨੇ ਸਿਆਣੇ ਹੋ, ਤੁਸੀਂ ਕਿੰਨੇ ਸਿਆਣੇ ਹੋ।
ਉਹਦੇ ਤੇ ਹਾਲੇ ਫੈਸਲਾ ਨਹੀਂ ਹੋਇਆ ਕੋਈ, ਤੁਸੀਂ ਆਪਣਾ ਫੈਸਲਾ ਸਾਡੇ ਤੇ ਲਾਗੂ ਥੋੜ੍ਹਾ ਕਰੋਗੇ।
ਦਿੱਲੀ ਨੂੰ ਪਾਣੀ ਚਾਹੀਦਾ, ਸੁਪਰੀਮ ਕੋਰਟ ਦੀ ਗੱਲ ਮੰਨ ਲਓ। ਹਰਿਆਣੇ ਨੂੰ ਪਾਣੀ ਚਾਹੀਦਾ, ਸੁਪਰੀਮ ਕੋਰਟ ਕੌਣ ਹੁੰਦਾ ਹੈ?
ਸੁਪਰੀਮ ਕੋਰਟ ਨੇ ਕਿਹਾ ਨਾ ਹਿਮਾਚਲ ਦੇ ਜ਼ਰੀਏ, ਹਿਮਾਚਲ ਪਾਣੀ ਦੇਣ ਦੇ ਲਈ ਤਿਆਰ ਹੈ, ਹਿਮਾਚਲ ਕਹਿੰਦਾ ਕਿ ਅਸੀਂ ਐਕਸਟਰਾ ਪਾਣੀ ਦੇਣ ਲਈ ਤਿਆਰ ਹੈ,
ਦੋਗਲੇ ਲੋਕੀ ਹੁੰਦੇ ਨੇ ਜਿਹੜੇ ਏਦਾਂ ਦੀ ਗੱਲਾਂ ਕਰਦੇ ਨੇ। Supreme Court is Supreme Court, law is law, constitution is constitution, सबको मानना पड़ेगा। एक दिन आपको भी मनवाएंगे, भगवंत मान को भी मानना पड़ेगा। पानी हमारा हमें दो, हम दिल्ली हैं और कभी देने की जो जरूरत होगी हम देंगे, हमने कभी इनकार नहीं किया।
ਉਹ ਤਾਂ ਸਾਰੇ ਮੰਨ ਰਹੇ ਨੇ।
हम चोर नहीं है। Haryana का पानी अगर चोरी कोई कर रहा है तो Punjab की सरकार कर रही है, लिख लो इस बात को, ये वेल प्रूवन फैक्ट है। सुप्रीम कोर्ट के ऑर्डर आ चुके हैं, तीन बार आ चुके हैं, लेकिन बात नहीं करेंगे उस पर।
ਠੀਕ ਹੈ, ਕਿਵੇਂ ਪਾਣੀ ਚੋਰੀ ਕਰ ਰਹੇ Punjab ਜੀ ਚੌਹਾਨ ਸਾਹਿਬ?
Haryana के हिस्से का रावी ब्यास का पानी आज तक उन्नीस सौ छियासठ से आज तक का नहीं दिया आप लोगों ने, उसका हिसाब करने बैठ जाओगे, अरबों खरबों का कर्जा चढ़ा हुआ है Punjab पे Haryana का।
ਤੇ Punjab ਦੇ ਕੋਲ ਇਸ ਵੇਲੇ ਕਿੰਨਾ ਪਾਣੀ ਹੈ ਚੌਹਾਨ ਸਾਹਿਬ?
ਅੱਛਾ, ਹੁਣ ਏਦਾਂ ਫੈਸਲਾ ਕਰੋਗੇ? ਸੁਪਰੀਮ ਕੋਰਟ ਭੁੱਲ ਗਏ ਹੁਣ? ਸੁਪਰੀਮ ਕੋਰਟ ਨਹੀਂ ਕਹੀ ਇਹ ਗੱਲ Punjab ਨੇ? ਜਿਹੜੀ ਗੱਲ ਤੁਸੀਂ ਸੁਪਰੀਮ ਕੋਰਟ ਕਹਿ ਚੁੱਕੇ ਹੋ, ਸੁਪਰੀਮ ਕੋਰਟ ਸਾਰੀਆਂ ਗੱਲਾਂ ਤੁਹਾਡੀਆਂ ਸੁਣ ਕੇ ਫੈਸਲਾ ਕਰ ਚੁੱਕਿਆ ਹੈ, ਪਾਣੀ ਤੇ Haryana ਦੇ ਹੱਕ ਬਣਦਾ ਹੈ, ਹਰਿਆਣੇ ਨੂੰ ਹਰਿਆਣੇ ਦਾ ਹਿੱਸੇ ਦਾ ਪਾਣੀ ਮਿਲਣਾ ਚਾਹੀਦਾ ਹੈ, ਸਾਡੇ ਹਿੱਸੇ ਦਾ ਮਿਲਣਾ ਚਾਹੀਦਾ ਹੈ। ਦੋ ਭਰਾਵਾਂ ਦਾ ਬੰਟਵਾਰਾ ਹੋ ਗਿਆ, ਤੇ ਬਟਵਾਰੇ ਜਿਹੜਾ ਸਾਡਾ ਸਾਡੇ ਹਿੱਸੇ ਦਾ ਪਾਣੀ ਆਇਆ ਉਹ ਤਾਂ ਦੇਣਾ ਪਏਗਾ। ਇਹ ਕਿਹੜੀ ਗੱਲ ਹੋ ਗਈ, ਮੇਰੇ ਕੋਲ ਹੈਗਾ ਨਹੀਂ, ਮੈਂ ਪਹਿਲਾਂ ਆਪਣਾ ਪੇਟ ਭਰਾਂਗਾ ਤਾਂ ਤੁਹਾਨੂੰ ਦਿਆਂ। ਭਾਈ ਏਦਾਂ ਏਦਾਂ ਚੱਲਦਾ ਕਾਨੂੰਨ। Haryana Punjab ਦੋਵੇਂ ਭਰਾ ਸੀਗੇ, ਭਰਾ ਹਨ, ਇੱਕ ਸਟੇਟ ਤੋਂ ਦੋ ਹੋਏ ਨੇ, ਤੇ ਜਿਹੜਾ ਪਾਣੀ ਤੁਹਾਡੇ ਹਿੱਸੇ ਦਾ ਉਹਨਾਂ ਰੱਖ ਲਿਓ, ਬਾਕੀ ਸਾਨੂੰ ਦਿਓ,
ਚਲੋ
ਠੀਕ ਹੈ ਚੌਹਾਨ ਸਾਹਿਬ, ਚੌਹਾਨ ਸਾਹਿਬ, ਸਮਾਂ ਥੋੜਾ ਘੱਟ ਹੈ।
ਸਾਡਾ ਵੀ ਹੱਕ ਬਣਦਾ।
ਨੀਲ ਗਰਗ ਸਾਹਿਬ, ਆਖਰੀ ਰਿਐਕਸ਼ਨ ਤੁਹਾਡਾ ਲਵਾਂਗੇ ਇਸ ਮਸਲੇ ਦੇ ਉੱਤੇ।
ਤੁਸੀਂ ਤੁਸੀਂ ਕੋਈ ਤੁਸੀਂ ਪੀਰ ਦੇ ਪੋਤੇ ਹੋ, ਤੁਸੀਂ ਪੀਰ ਦੇ ਪੋਤਰੇ ਹੋ, ਤੁਸੀਂ ਸਾਰਾ ਪਾਣੀ ਲਓਗੇ?
ਦੇਖੋ ਅਨੂ ਮੈਡਮ, ਸਿੰਪਲ ਜੀ ਗੱਲ ਹੈਗੀ ਹੈ, ਜਿਹੜਾ Punjab ਦਾ ਤੇ ਹਰਿਆਣੇ ਦਾ ਮੁੱਦਾ ਹੈ ਉਹ ਸੁਪਰੀਮ ਕੋਰਟ ਦੇ ਵਿੱਚ ਪੈਂਡਿੰਗ ਹੈਗਾ,
ਉਹ ਹੱਕ ਵੀ ਕੋਈ ਬਣਦਾ ਹੋਣਾ ਹੱਕ।
ਜੀ
ਠੀਕ ਹੈ ਨਾ? ਉਹ ਕੇਸ ਸੁਪਰੀਮ ਕੋਰਟ ਦੇ ਵਿੱਚ ਚੱਲ ਰਿਹਾ, ਜਦੋਂ ਉਹਦਾ ਫੈਸਲਾ ਹੋਏਗਾ ਉਦੋਂ ਵੇਖਾਂਗੇ। ਪਰ ਜਿਹੜਾ ਹੁਣ ਸੁਪਰੀਮ ਕੋਰਟ ਨੇ ਫੈਸਲਾ ਦਿੱਤਾ ਹੈ ਔਰ ਹਿਮਾਚਲ ਦੇ
ਦਿੱਲੀ ਦੇ ਪਾਣੀ ਦਾ ਦਿੱਲੀ ਦੇ ਪਾਣੀ ਦਾ ਝਗੜਾ ਵੀ ਸੁਪਰੀਮ
ਜੀ ਬਿਲਕੁਲ
ਫੈਸਲੇ ਦਾ ਜਿਹੜਾ ਹੈਗਾ ਔਰ
ਕੋਰਟ 'ਚ ਪੈਂਡਿੰਗ ਹੈ। ਸੁਪਰੀਮ ਕੋਰਟ ਜੇ
ਬਿਲਕੁਲ ਬਿਲਕੁਲ ਠੀਕ ਹੈ,
Haryana ਤੇ ਦਿੱਲੀ ਦਾ ਫੈਸਲਾ ਹੈਗਾ,
ਸਾਨੂੰ ਕਹੇਗਾ ਅਸੀਂ ਹੋਰ ਦੇ
ਠੀਕ ਹੈ
ਉਸ
ਦਿਆਂਗੇ।
ਨੀਲ ਗਰਗ ਸਾਹਿਬ, ਇਹ ਮਸਲਾ ਜਿਹੜਾ ਕਾਫੀ ਲੰਬਾ ਹੈ, ਇਸ ਦੇ ਉੱਤੇ
ਨੂੰ ਜਿਹੜਾ ਹੈਗਾ ਮਤਲਬ
ਤੁਸੀਂ ਕਿਉਂ ਸਾਨੂੰ
ਡਿਬੇਟ ਜਿਹੜੀ ਹੈ ਕਾਫੀ ਲੰਬੀ ਹੋ ਸਕਦੀ ਹੈ, ਪਰ ਸਮਾਂ ਥੋੜਾ ਜਿਹਾ ਘੱਟ ਹੈ।
ਇਹਨਾਂ।
ਧੰਨਵਾਦ ਤੁਸੀਂ ਜੁੜੇ ਸਾਡੇ ਨਾਲ। ਔਰ ਲੋਕ ਜਿਹੜੇ ਨੇ ਜ਼ਾਹਰ ਤੌਰ ਦੇ ਉੱਤੇ ਸਮਝਣਾ ਚਾਹੁੰਦੇ ਨੇ ਕਿ ਆਖਰਕਾਰ ਇਸ ਮਸਲੇ ਦਾ ਹੱਲ ਹੋਣਾ ਤਾਂ ਹੋਣਾ ਕਿਵੇਂ ਹੈ।